ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਪੋਸ਼ਣ ਅਭਿਆਨ ਦੀ ਜਿਹੜੀ ਡਾਟਾ ਐਂਟਰੀ ਆ, ਉਹ ਕਿਵੇਂ ਕਰਨੀ ਹੈਗੀ, ਉਹਦੇ ਨਾਲ ਸੰਬੰਧਿਤ ਗੱਲਬਾਤ ਹੈ, ਕਿਉਂਕਿ ਪੋਸ਼ਣ ਅਭਿਆਨ ਜਿਹੜਾ ਅੱਜ ਤੋਂ ਸਟਾਰਟ ਹੋ ਗਿਆ। ਇੱਕ ਸਤੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਪੋਸ਼ਣ ਅਭਿਆਨ, ਸੱਤਵਾਂ ਜਿਹੜਾ ਸਾਡਾ ਪੋਸ਼ਣ ਮਾਹ ਹੈਗਾ, ਉਹ ਸਟਾਰਟ ਹੋਇਆ, ਤਾਂ ਉਹਦੀਆਂ ਜਿਹੜੀ ਡਾਟਾ ਐਂਟਰੀ ਕਿਵੇਂ ਕਰਨੀ ਉਹ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਤੁਸੀਂ ਗੂਗਲ 'ਤੇ ਜਾ ਕੇ ਪੋਸ਼ਣ ਅਭਿਆਨ ਇਹ ਟਾਈਪ ਕਰੋਗੇ ਤਾਂ ਉੱਪਰ ਜਿਹੜਾ ਆ ਪੋਸ਼ਣ ਅਭਿਆਨ ਦੋ ਹਜ਼ਾਰ ਚੌਵੀ ਲਿਖਿਆ ਆ ਜਾਊਗਾ, ਉਹਨੂੰ ਕਲਿੱਕ ਕਰਨਾ। ਜਿਵੇਂ ਹੀ ਕਲਿੱਕ ਕਰੋਗੇ ਤਾਂ ਪੋਸ਼ਣ ਅਭਿਆਨ ਜਿਹੜਾ ਓਪਨ ਹੋ ਜਾਊਗਾ ਅਤੇ ਉਹਦੀ ਸਾਈਟ ਆ ਜਾਊਗੀ। ਤਾਂ ਉਹਦੀ ਸਾਈਟ ਦੇ ਉੱਤੇ ਤੁਸੀਂ ਕਲਿੱਕ ਕਰਨਾ, ਜਿੱਥੇ ਐਚ ਟੀ ਟੀ ਪੀ ਲਿਖਿਆ ਹੈਗਾ, ਪੋਸ਼ਣ ਅਭਿਆਨ ਛੋਟਾ ਬਲੈਕ ਅੱਖਰ ਦੇ ਵਿੱਚ, ਉਹਦੇ 'ਤੇ ਤੁਸੀਂ ਕਲਿੱਕ ਕਰਨਾ। ਹਾਂਜੀ, ਇਸ ਤਰ੍ਹਾਂ ਜਿਹੜਾ ਡੈਸ਼ਬੋਰਡ ਓਪਨ ਹੋ ਜਾਊਗਾ। ਡੈਸ਼ਬੋਰਡ ਦੇ ਉੱਪਰ ਸਾਈਡ 'ਤੇ ਤਿੰਨ ਲਾਈਨਾਂ ਲੱਗੀਆਂ ਹੋਈਆਂ, ਉਹਦੇ 'ਤੇ ਤੁਸੀਂ ਕਲਿੱਕ ਕਰਨਾ, ਤਾਂ ਤਿੰਨ ਆਪਸ਼ਨਸ ਜਿਹੜੇ ਓਪਨ ਹੋ ਜੂਗੇ: dashboard, gallery, data entry. Data entry 'ਤੇ ਜਦੋਂ ਤੁਸੀਂ ਓਪਨ ਕਰੋਗੇ ਤਾਂ ਅੱਗੇ ਤੁਹਾਡਾ ਜਿਹੜਾ ਯੂਜ਼ਰ ਨੇਮ ਅਤੇ ਪਾਸਵਰਡ ਜਿਹੜਾ ਉਹ ਮੰਗਿਆ ਜਾਊਗਾ, ਤਾਂ ਤੁਸੀਂ ਯੂਜ਼ਰ ਨੇਮ ਅਤੇ ਪਾਸਵਰਡ ਭਰ ਕੇ ਸਾਈਨ ਇਨ ਕਰ ਲੈਣਾ। ਜਿਵੇਂ ਤੁਸੀਂ ਸਾਈਨ ਇਨ ਕਰੋਗੇ ਤਾਂ ਐਕਟੀਵਿਟੀ ਪਾਰਟੀਸਪੇਸ਼ਨ ਫਾਰਮ ਜਿਹੜਾ ਉਹ ਓਪਨ ਹੋ ਜਾਊਗਾ। ਹਾਂਜੀ, ਇਹ ਉਹ ਫਾਰਮ ਆ ਜਿਹੜਾ ਆਪਾਂ ਫਿਲ ਕਰਨਾ ਹੁੰਦਾ ਐਕਟੀਵਿਟੀ ਦਾ। ਸੋ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਥੀਮ ਸਿਲੈਕਟ ਕਰਾਂਗੇ। ਕੋਈ ਵੀ ਇੱਕ ਥੀਮ ਜਿਹੜੀ ਐਕਟੀਵਿਟੀ ਤੁਸੀਂ ਕੀਤੀ ਆ, ਉਹ ਸਿਲੈਕਟ ਕਰ ਲੈਣਾ। ਉਸ ਤੋਂ ਬਾਅਦ ਬਲਾਕ ਜਾਂ ਆਂਗਨਵਾੜੀ ਸੈਂਟਰ, ਆਂਗਨਵਾੜੀ ਸੈਂਟਰ ਦੀ ਆਪਾਂ ਆਪਸ਼ਨ ਕਲਿੱਕ ਕਰਾਂਗੇ। ਉਸ ਤੋਂ ਬਾਅਦ ਸਿਲੈਕਟ ਆਂਗਨਵਾੜੀ ਸੈਂਟਰ, ਜਿਹੜਾ ਵੀ ਤੁਹਾਡਾ ਆਂਗਨਵਾੜੀ ਸੈਂਟਰ ਹੈਗਾ, ਤੁਸੀਂ ਇਹਦੇ ਵਿੱਚੋਂ ਆਪਣਾ ਆਂਗਨਵਾੜੀ ਸੈਂਟਰ ਸਿਲੈਕਟ ਕਰ ਲੈਣਾ। ਜਿਵੇਂ ਹੀ ਤੁਸੀਂ ਆਂਗਨਵਾੜੀ ਸੈਂਟਰ ਸਿਲੈਕਟ ਸਿਲੈਕਟ ਕਰੋਗੇ, ਉਸ ਤੋਂ ਬਾਅਦ ਜਿਹੜੀ ਹੈ ਐਕਟੀਵਿਟੀ ਦਾ ਆਪਸ਼ਨ ਆਊਗਾ, ਐਕਟੀਵਿਟੀ ਕਲਿੱਕ ਕਰ ਲਾਂਗੇ। ਉਸ ਤੋਂ ਬਾਅਦ ਡੇਟ, ਜੇਕਰ ਤੁਸੀਂ ਉਸੇ ਦਿਨ ਹੀ ਐਕਟੀਵਿਟੀ ਔਨਲਾਈਨ ਕਰ ਰਹੇ ਹੋ ਤਾਂ ਸਿਰਫ ਤੁਸੀਂ ਸੈੱਟ ਪ੍ਰੈਸ ਕਰਨਾ, ਨਹੀਂ ਤਾਂ ਤੁਹਾਨੂੰ ਡੇਟ ਜਿਹੜੀ ਸਿਲੈਕਟ ਕਰਨੀ ਪਊਗੀ। ਅੱਜ ਜਿਹੜੀਆਂ ਐਕਟੀਵਿਟੀ ਸਟਾਰਟ ਹੋਈਆਂ ਤਾਂ ਆਪਾਂ ਇੱਕ ਤਰੀਕ ਨੂੰ ਇਕੱਲਾ ਸੈੱਟ ਪ੍ਰੈਸ ਕਰਾਂਗੇ। ਟੂ ਡੇਟ ਦੇ ਵਿੱਚ ਵੀ ਸੇਮ ਹੀ ਡੇਟ ਆ ਜਾਊਗੀ। ਉਸ ਤੋਂ ਬਾਅਦ ਤੁਸੀਂ ਜਿਹੜਾ ਪਾਰਟੀਸਪੇਸ਼ਨ ਡਿਟੇਲਸ ਭਰਨੀ ਆ, ਜਿਹਦੇ ਵਿੱਚ ਐਡਲਟ ਵੱਡੇ ਜਿਹੜੇ ਆ ਕਿੰਨੇ ਮੇਲ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਫੀਮੇਲ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ। ਉਸ ਤੋਂ ਬਾਅਦ ਇਸੇ ਤਰ੍ਹਾਂ ਬੱਚਿਆਂ ਦੇ ਵਿੱਚ ਮੇਲ ਅਤੇ ਫੀਮੇਲ ਫਿਲ ਕਰ ਲੈਣੇ ਆ ਅਤੇ ਲਾਸਟ ਵਿੱਚ ਇਹਨਾਂ ਦਾ ਟੋਟਲ ਫਿਲ ਕਰ ਲੈਣਾ। ਉਸ ਤੋਂ ਬਾਅਦ ਜਿਹੜਾ ਆ ਅਪਲੋਡ ਕਰਨੀ ਹੈ ਤੁਸੀਂ ਪਿਕਚਰ, ਜੋ ਵੀ ਐਕਟੀਵਿਟੀ ਤੁਸੀਂ ਕੀਤੀ ਹੈਗੀ ਆ ਉਹਦੇ ਨਾਲ ਰਿਲੇਟਡ ਪਿਕਚਰ ਜਿਹੜੀ ਆ ਸਿਲੈਕਟ ਕਰਕੇ ਉਹਨੂੰ ਡਨ ਕਰ ਲੈਣਾ।
ਠੀਕ ਹੈ ਜੀ। ਕਈ ਵਾਰੀ ਕਹਿ ਦਿੰਦੇ ਆ ਕਿ ਪਿਕਚਰ ਜਿਹੜੀ ਉਹ ਪੂਰੀ ਪ੍ਰੋਪਰ ਆਉਂਦੀ ਨਹੀਂ ਹੈਗੀ, ਤਾਂ ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਉਹਨੂੰ ਛੋਟਾ ਕਰ ਲੈਣਾ ਪਿਕਚਰ ਨੂੰ ਅਤੇ ਉਸ ਤੋਂ ਬਾਅਦ ਉਹਨੂੰ ਡਾਊਨਲੋਡ ਕਰਨਾ, ਅਪਲੋਡ ਕਰਨਾ ਸੋਰੀ। ਅਤੇ ਉਸ ਤੋਂ ਬਾਅਦ ਡਿਸਕ੍ਰਿਪਸ਼ਨ ਲਿਖਣੀ ਆ। ਡਿਸਕ੍ਰਿਪਸ਼ਨ ਜਿਹੜਾ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ ਅਤੇ ਜੇਕਰ ਫਿਲ ਕਰ ਸਕਦੇ ਹੋ, ਵੈਲ ਐਂਡ ਗੁੱਡ ਆ। ਜਿਹੜਾ ਉਸ ਤੋਂ ਬਾਅਦ ਡਿਸਕ੍ਰਿਪਸ਼ਨ ਤੋਂ ਬਾਅਦ ਤੁਸੀਂ ਇਹਨੂੰ ਸਬਮਿਟ ਕਰ ਦੇਣਾ। ਠੀਕ ਹੈ ਜੀ। ਇਸ ਤਰ੍ਹਾਂ ਤੁਹਾਡੀ ਇੱਕ ਐਕਟੀਵਿਟੀ ਜਿਹੜੀ ਆ ਉਹ ਸਬਮਿਟ ਹੋ ਜੂਗੀ ਅਤੇ ਦੁਬਾਰਾ ਤੁਸੀਂ ਇਸੇ ਤਰ੍ਹਾਂ ਜਿੰਨੀਆਂ ਵੀ ਐਕਟੀਵਿਟੀਜ਼ ਜਿਹੜੀਆਂ ਔਨਲਾਈਨ ਕਰਨੀਆਂ ਹੈਗੀਆਂ, ਇਸੇ ਪ੍ਰੋਸੈਸ ਦੇ ਨਾਲ ਜਿਹੜਾ ਆ ਔਨਲਾਈਨ ਕਰਨੀਆਂ। ਠੀਕ ਹੈ ਜੀ। ਇਹ ਸੀ ਆਪਣੀ ਅੱਜ ਦੀ ਡਾਟਾ ਐਂਟਰੀ ਦੀ ਜਿਹੜੀ ਆ ਵੀਡੀਓ ਕਿ ਤੁਸੀਂ ਜਿਹੜਾ ਆ ਪਾਰਟੀਸਪੇਸ਼ਨ ਜਿਹੜੀ ਵੀ ਤੁਹਾਡੀ ਔਨਲਾਈਨ ਕਰਨੀ ਹੈਗੀ ਆ, ਉਹਨੂੰ ਕਿਵੇਂ ਤੁਸੀਂ ਡੈਸ਼ਬੋਰਡ 'ਤੇ ਪਿਕਸ ਨੂੰ ਚੜ੍ਹਾਉਣਾ ਹੈਗਾ, ਪਿਕਸ ਨੂੰ ਔਨਲਾਈਨ ਕਰਨਾ ਹੈ। ਸੋ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀ ਵਰਕਰਸ ਤੱਕ ਵੀ ਜਿਹੜੀ ਇਹ ਜਾਣਕਾਰੀ ਪਹੁੰਚ ਸਕੇ। ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।